ਔਰ ਮੈਂ ਆਪਣੇ ਪ੍ਰਿਆ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਦੀਆਂ ਵਿਕਾਸ ਦੀਆਂ ਨੀਤੀਆਂ ਤੇ ਲੋਕਾਂ ਨੇ ਮੋਹਰ ਲਾਈ ਹੈ, 3.5 ਸਾਲ 'ਚ ਜਿਹੜਾ ਉਹਨਾਂ ਨੇ ਕੰਮ ਕੀਤਾ ਸੀ, ਉਹਨਾਂ ਦੀਆਂ ਵਿਕਾਸ ਦੀਆਂ ਜਿਹੜੀਆਂ ਨੀਤੀਆਂ ਸੀਗੀਆਂ, ਜਿਹੜੇ ਉਹਨਾਂ ਵਿਕਾਸ ਕੀਤੇ ਆ, ਉਹਦੇ ਤੇ ਮੋਹਰ ਲਾਈ ਆ। ਔਰ ਆਪਣੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਦੀਆਂ ਦੇਸ਼ ਪੱਖੀ ਤੇ ਪੰਜਾਬ ਪੱਖੀ ਨੀਤੀਆਂ ਤੇ ਮਾਝੇ ਦੇ ਲੋਕਾਂ ਨੇ ਮੋਹਰ ਲਾਈ ਹੈ, ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ। ਮੈਂ ਆਪਣੇ ਪ੍ਰਭਾਰੀ ਪੰਜਾਬ ਦੇ ਮਨੀਸ਼ ਸਿਸੋਦੀਆ ਜੀ, ਜਿਹੜੇ ਸਾਡੀ ਪਾਰਟੀ ਦੇ ਵੱਡੇ ਲੀਡਰ ਨੇ, ਉਹਨਾਂ ਨੂੰ ਵਧਾਈ ਦਿੰਦਾ, ਜਿਨ੍ਹਾਂ ਦੀ ਅਗਵਾਈ 'ਚ ਅਸੀਂ ਇਹ ਇਲੈਕਸ਼ਨ ਲੜੀ ਹੈ। ਮੈਂ ਮਾਝੇ ਦੇ ਸਾਰੇ ਲੋਕਾਂ ਨੂੰ ਵਧਾਈ ਵੀ ਦਿੰਦਾ, ਤਰਨਤਾਰਨ ਦੇ ਲੋਕਾਂ ਨੂੰ ਵਧਾਈ ਦਿੰਦਾ, ਆਪਣੇ ਹਰਮਨ ਪਿਆਰੇ ਉਮੀਦਵਾਰ ਹਰਮੀਤ ਸਿੰਘ ਸੰਧੂ ਜੀ ਨੂੰ ਵਧਾਈ ਦਿੰਦਾ। ਔਰ ਮੈਂ ਕਹਿਣਾ ਚਾਹੁੰਦਾ ਕਿ ਜੋ ਕੁਝ ਇਲੈਕਸ਼ਨ ਦੇ ਵਿੱਚ ਬਣਾਇਆ ਜਾ ਰਿਹਾ ਸੀਗਾ ਕਿ ਇਹ ਪੰਥਕ ਹਲਕਾ ਜੀ, ਇੱਥੇ ਇੱਦਾਂ ਹੋਊਗਾ ਜੀ, ਇੱਦਾਂ ਹੋਊਗਾ, ਨਹੀਂ, ਲੋਕਾਂ ਨੇ ਮਤਲਬ ਇਹ ਸਾਬਤ ਕਰਤਾ ਕਿ ਲੋਕਾਂ ਨੇ ਇੱਕ ਵਾਰ ਫੇਰ ਵਿਕਾਸ ਨੂੰ ਵੋਟਾਂ ਪਾਈਆਂ। ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਵਿਕਾਸ ਪੱਖੀ ਨੀਤੀਆਂ ਤੇ ਮੋਹਰ ਲਾਈ ਹੈ। ਉਹ ਚੀਜ਼ਾਂ ਭੁਲੇਖੇ ਸਾਰੇ ਦੂਰ ਕੀਤੇ ਆ। ਔਰ ਮੈਂ ਇਸ ਗੱਲ ਤੋਂ ਬੜਾ ਖੁਸ਼ ਵੀ ਹਾਂ ਕਿ ਮਾਝੇ ਦੇ ਲੋਕਾਂ ਨੇ ਕਾਂਗਰਸ ਨੂੰ ਬਹੁਤ ਬੁਰੀ ਤਰ੍ਹਾਂ ਨਕਾਰਿਆ। ਕਾਂਗਰਸ ਚੌਥੇ ਨੰਬਰ ਤੇ ਆ, ਬੀਜੇਪੀ ਪੰਜਵੇਂ ਨੰਬਰ ਤੇ ਆ, ਜਿਹੜੇ ਕਹਿੰਦੇ ਅਸੀਂ ਅਗਲੀ ਸਰਕਾਰ ਬਣਾਉਣੀ ਆ। ਕਾਂਗਰਸ ਦੇ 6 ਭਵਿੱਖੀ ਮੁੱਖ ਮੰਤਰੀ ਉੱਥੇ ਤੁਰੇ ਫਿਰਦੇ ਸੀ, ਜਿਹੜੇ ਕਹਿੰਦੇ ਅਸੀਂ ਮੁੱਖ ਮੰਤਰੀ, ਅਸੀਂ ਮੁੱਖ ਮੰਤਰੀ ਆ। ਉਹ ਤੰਬੀ ਵਾਲੇ ਵਿਚਾਰੇ ਬਾਜਵਾ ਜੀ ਸਭ ਰਗੜਤੇ ਲੋਕਾਂ ਨੇ। ਰਾਜਾ ਵੜਿੰਗ ਜੀ ਨੇ ਜੋ ਹੰਕਾਰ ਸੀਗਾ, ਉਹਨਾਂ ਦੀ ਧੌਣ ਦੇ ਵਿੱਚ ਜਿਹੜਾ ਕਿੱਲਾ ਸੀਗਾ, ਜਿਹੜਾ ਉਹਨਾਂ ਨੇ ਸਾਡੇ ਗਰੀਬ ਲੋਕਾਂ ਦੇ ਪ੍ਰਤੀ, ਦਲਿਤਾਂ ਦੇ ਵਿਰੋਧੀ ਸਰਦਾਰ ਬੂਟਾ ਸਿੰਘ ਜੀ ਦੇ ਵਿਰੁੱਧ ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ, ਉਹਦਾ ਬਹੁਤ ਕਰਾਰਾ ਜਵਾਬ ਦਿੱਤਾ। ਔਰ ਕਾਂਗਰਸੀਆਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਪੰਜਾਬ ਦੇ ਲੋਕ ਹੁਣ ਉਹ ਨਹੀਂ ਗੇ, ਮਾਝੇ ਵਾਲੇ ਉਹ ਨਹੀਂ ਹੈ ਕਿ ਤੁਹਾਨੂੰ ਬਰਦਾਸ਼ਤ ਕਰ ਜਾਣਗੇ। ਇਸ ਕਰਕੇ ਮਾਝੇ ਦੀ ਧਰਤੀ ਤੋਂ ਕਾਂਗਰਸ ਨੂੰ ਇੱਕ ਬਹੁਤ ਬੁਰੀ ਤਰ੍ਹਾਂ ਮਝੈਲਾਂ ਨੇ ਜਿਹੜਾ ਨਕਾਰ ਦਿੱਤਾ। ਔਰ ਜਿਹੜੀ ਭਾਰਤੀ ਜਨਤਾ ਪਾਰਟੀ ਜਿਹੜੇ ਭਵਿੱਖ ਦੀਆਂ ਪਲਾਨਾਂ ਕਰ ਰਹੇ ਸੀਗੇ ਕਿ ਅਸੀਂ ਤਾਂ ਜੀ ਇਹਦੇ ਨਾਲ ਗੱਠਜੋੜ ਕਰਾਂਗੇ, ਉਹਦੇ ਨਾਲ ਕਰਾਂਗੇ, ਸਰਕਾਰ ਸਾਡੀ ਬਣੂਗੀ, ਉਹਨਾਂ ਨੂੰ ਸਮਝ ਲੱਗ ਗਈ ਕਿ ਪੰਜਾਬੀ ਔਰ ਮਾਝੇ ਵਾਲੇ ਜਿਹੜੇ ਆ ਉਹ ਬੀਜੇਪੀ ਨੂੰ ਅਗਲੀ 27 ਦੇ ਵਿੱਚ ਨੇੜੇ ਤੇੜੇ ਵੀ ਨਹੀਂ ਲੱਗਣ ਦੇਣਗੇ। ਸੋ ਮੈਂ ਸਮਝਦਾ ਕਿ ਇਹ ਜਿਹੜੀ ਚੋਣ ਆ, ਇਹ 27 ਦਾ ਇੱਕ ਸੈਮੀਫਾਈਨਲ ਸੀਗਾ ਔਰ 27 ਦੇ ਵਿੱਚ ਮੁੜ ਇੱਕ ਵਾਰ ਫੇਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ ਔਰ ਮਾਝੇ ਦੇ ਵਿੱਚੋਂ ਅਸੀਂ ਵੱਡੀ ਲੀਡ ਲਾਂਗੇ। ਮਾਝੇ ਦੇ ਵਿੱਚੋਂ ਅਸੀਂ ਕਾਂਗਰਸ ਦਾ, ਅਕਾਲੀ ਦਲ ਦਾ ਸਫਾਇਆ ਕਰ ਦਿਆਂਗੇ। ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਬੇਸ਼ੱਕ ਦੂਜੇ ਨੰਬਰ ਤੇ ਆ, ਪਰ ਉਹਨਾਂ ਨੂੰ ਜਿਹੜੀਆਂ ਵੋਟਾਂ ਪਈਆਂ, ਉਹਨਾਂ ਨੂੰ ਵੀ ਸੋਚ ਲੈਣਾ ਚਾਹੀਦਾ ਕਿ ਇਹ ਵੋਟਾਂ ਉਹਨਾਂ ਨੂੰ ਕਿੱਦਾਂ ਪੈ ਗਈਆਂ। ਇਹ ਵੋਟਾਂ ਕੋਈ ਅਕਾਲੀ ਦਲ ਨੂੰ ਨਹੀਂ ਪਈਆਂ। ਉਹ ਜਿਹੜਾ ਉਮੀਦਵਾਰ ਦਾ ਪਿਛੋਕੜ, ਉਹਨਾਂ ਦੇ ਜਿਹੜੇ ਜਵਾਈ ਸਾਹਿਬ ਜਿਨ੍ਹਾਂ ਦਾ ਉੱਥੇ ਅਸਰ ਸੀਗਾ, ਜਿਨ੍ਹਾਂ ਦੀ ਦਹਿਸ਼ਤ ਸੀਗੀ, ਉਹ ਦਹਿਸ਼ਤ ਦੇ ਕਰਕੇ ਉਹਨਾਂ 40 ਪਿੰਡਾਂ ਦੇ ਵਿੱਚੋਂ ਉਹਨਾਂ ਨੂੰ ਵੋਟਾਂ ਪਈਆਂ, ਜਿੱਥੇ ਉਹਨਾਂ ਨੇ ਸਰਪੰਚ ਬਣਾਏ ਸੀਗੇ, ਜਿਹੜੇ ਗੈਂਗਸਟਰ ਨੇ ਸਰਪੰਚ ਬਣਾਏ ਸੀਗੇ, ਉਹ 40 ਪਿੰਡਾਂ ਦੇ ਲੋਕਾਂ ਨੇ ਵੋਟਾਂ ਪਾਈਆਂ ਅਕਾਲੀ ਦਲ ਨੂੰ। ਪਰ ਭੁਲੇਖੇ 'ਚ ਨਹੀਂ ਰਹਿਣਾ ਚਾਹੀਦਾ ਕਿ ਪਤਾ ਨਹੀਂ ਕਿੰਨਾ ਕੁ ਸਾਨੂੰ ਰਿਸਪੌਂਸ ਮਿਲ ਗਿਆ। ਕੋਈ ਇਦਾਂ ਦਾ ਰਿਸਪੌਂਸ ਨਹੀਂਗਾ। ਸੋ ਮੈਂ ਸਮਝਦਾ ਕਿ ਇਹ ਬਹੁਤ ਵਧੀਆ ਸਾਰਥਕ ਨਤੀਜਾ ਜਿਹੜਾ ਉਹ ਮਾਝੇ ਦੇ ਲੋਕਾਂ ਨੇ ਦਿੱਤਾ ਔਰ 27 ਦੀ ਜਿੱਤ ਦਾ ਮਾਝੇ ਦੇ ਲੋਕਾਂ ਨੇ ਜਿਹੜਾ ਮੁੱਢ ਬੰਨ੍ਹਤਾ। ਮੈਂ ਫਿਰ ਇੱਕ ਵਾਰ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ, ਪਾਰਟੀ ਦੀ ਸਮੁੱਚੀ ਟੀਮ ਜਿਹੜੀ ਉੱਥੇ ਕੰਮ ਕਰ ਰਹੀ ਸੀਗੀ, ਜਿਹੜੀ ਸਾਰੇ ਹੀ ਸਾਡੇ ਵਰਗੇ ਐਮਐਲਏ ਸਾਹਿਬਾਨ, ਕਈ ਐਮਐਲਏ ਸਾਹਿਬਾਨਾਂ ਨੇ ਡਿਊਟੀ ਕੀਤੀ, ਕਈ ਮੰਤਰੀ ਸਾਹਿਬਾਨਾਂ ਨੇ ਡਿਊਟੀ ਕੀਤੀ, ਮੈਂ ਸਭ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਮੈਂ ਸਮਝਦਾ ਕਿ ਇਹ ਜਿੱਤ ਆਮ ਆਦਮੀ ਪਾਰਟੀ ਦੀ ਜਿੱਤ ਹੈ, ਝਾੜੂ ਦੀ ਜਿੱਤ ਹੈ। ਜਿਹੜੇ ਐਵੇਂ ਤੀਜੇ ਚੌਥੇ ਦਿਨ ਸੋਸ਼ਲ ਮੀਡੀਆ ਤੇ ਸਵੇਰੇ ਸਵੇਰੇ ਚਾਹ ਦਾ ਕੱਪ ਲੈ ਕੇ ਬਹਿ ਜਾਂਦੇ ਆ ਕਿ ਆਹ ਹੋ ਗਿਆ ਜੀ, ਝਾੜੂ ਦਾ ਤੀਲਾ ਹੋ ਗਿਆ ਜੀ, ਉਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ 27 ਦੇ ਵਿੱਚ ਵੀ ਝਾੜੂ ਦੀ ਸਰਕਾਰ ਆਊਗੀ, ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ। ਲੋਕ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਵਿਕਾਸ ਪੱਖੀ ਨੀਤੀਆਂ ਤੋਂ ਜਿਹੜਾ ਪੂਰੇ ਖੁਸ਼ ਨੇ। ਸੋ ਮੈਂ ਮਝੈਲੋ ਤੁਹਾਡਾ ਧੰਨਵਾਦ ਕਰਦਾ, ਇਸੇ ਤਰ੍ਹਾਂ ਕਾਇਮ ਰਹੋ। 27 ਚ ਆਪਾਂ ਇਸ ਕਾਂਗਰਸ ਨੂੰ ਇੱਥੇ ਤੇ ਚੌਥੇ ਨੰਬਰ ਤੇ ਆਏ, ਜਦੋਂ 27 ਚ ਆਏ ਇਹਨਾਂ ਨੂੰ ਛੇਵੇਂ ਛੇਵੇਂ ਨੰਬਰ ਤੇ ਲਿਆਉਣਾ ਆਪਾਂ, ਸੱਤਵੇਂ ਸੱਤਵੇਂ ਨੰਬਰ ਤੇ। ਇਹਨਾਂ ਦਾ ਹੰਕਾਰ ਤੋੜਨਾ, ਜਿਹੜਾ ਪ੍ਰਤਾਪ ਬਾਜਵਾ ਤੇ ਆ ਜਿਹੜਾ ਰਾਜੇ ਵੜਿੰਗ ਵਰਗੇ ਆ, ਆ ਜਿਹੜੇ ਸੁੱਖੀ ਰੰਧਾਵਾ ਜੀ ਤੁਰੇ ਫਿਰਦੇ ਆ, ਇਹਨਾਂ ਦਾ ਹੰਕਾਰ ਤੋੜਨਾ ਆਪਾਂ। ਤੁਸੀਂ ਦੇਖਿਓ ਕੀ ਬਣਦਾ। ਜਿੱਦਾਂ ਡੇਰਾ ਬਾਬਾ ਨਾਨਕ ਤੋੜਿਆ, ਜਿੱਦਾਂ ਹੁਣ ਤੋੜਿਆ ਤਰਨਤਾਰਨ, ਇਦਾਂ ਹੀ 27 ਦੀ ਇਲੈਕਸ਼ਨ 'ਚ ਇਹਨਾਂ ਦਾ ਹੰਕਾਰ ਤੋੜਾਂਗੇ, ਇਹਨਾਂ ਦੇ ਹਲਕਿਆਂ 'ਚ ਜਾ ਕੇ ਤੋੜਾਂਗੇ।
ਜਿਹੜੇ ਉਹਨਾਂ ਦੇ ਇੱਕ ਦੋ ਜਿਵੇਂ ਹੁੰਦਾ ਵੀ ਦੋ ਚਾਰ ਜਿਹੜੇ ਪਿੰਡ ਹੈਗੇ ਆ, ਜਿਵੇਂ ਉੱਥੇ ਹੜ੍ਹ ਆਏ ਸੀ, ਤੁਹਾਡੇ ਸਾਹਮਣੇ ਤੁਸੀਂ ਮੀਡੀਆ ਵਾਲਿਆਂ ਨੇ ਦਿਖਾਇਆ ਸੀ ਵੀ ਕੈਸ਼ ਵੰਡ ਰਹੇ ਸੀ। ਕਿਸੇ ਨਾ ਕਿਸੇ ਚੀਜ਼ ਦਾ ਇਨਫਲੂਐਂਸ ਹੁੰਦਾ, ਸਾਰੀਆਂ ਪਾਰਟੀਆਂ ਦੇ ਕੋਈ ਪਾਕਟਸ ਹੁੰਦੀਆਂ, ਇੱਕ ਪਾਕਟ ਸੀ ਉਹਨਾਂ ਦੀ। ਹੁਣ ਜਿਵੇਂ ਜਿਵੇਂ ਕਾਊਂਟਿੰਗ ਵੱਧ ਰਹੀ ਹੈ ਤੇ ਮਾਰਜਨ ਵੱਧ ਰਿਹਾ ਹੈਗਾ ਤੇ ਲੇਟੈਸਟ ਮੇਰਾ ਖਿਆਲ 3800 ਦੇ ਕਰੀਬ ਪਹੁੰਚ ਗਿਆ ਹੈਗਾ। So we are very confident. ਲੋਕਾਂ ਨੇ ਜਿਹੜਾ ਚਾਹੇ ਲੋਕਾਂ ਨੂੰ ਫ੍ਰੀ ਬਿਜਲੀ ਮਿਲੀ ਆ, ਖੇਤਾਂ ਦੇ ਟੇਲ ਐਂਡ ਤੱਕ ਪਾਣੀ ਪਹੁੰਚਿਆ, ਜੇ ਹੜ੍ਹ ਆਏ ਆ ਤਾਂ ਮੁੱਖ ਮੰਤਰੀ, ਸਾਰੇ ਮੰਤਰੀ, ਐਮਐਲਏਜ਼ ਨੇ ਜਿਵੇਂ ਜਾ ਕੇ ਲੋਕਾਂ ਦੇ ਨਾਲ ਖੜੇ ਆ ਦੁੱਖ ਦੀ ਘੜੀ ਦੇ ਵਿੱਚ ਔਰ ਇੱਕ ਰਿਕਾਰਡ ਕੰਪਨਸੇਸ਼ਨ ਮਿਲੀ ਆ ਲੋਕਾਂ ਨੂੰ, ਲੋਕਾਂ ਨੂੰ ਦਵਾਈ ਮਿਲ ਰਹੀ ਆ। ਤਰਨ ਤਾਰਨ ਵਰਗੇ ਜਿਹੜਾ ਹੈਗਾ ਰਿਮੋਟ ਡਿਸਟ੍ਰਿਕਟ ਦੇ ਵਿੱਚ ਉੱਥੇ ਹਾਰਟ ਅਟੈਕ ਦਾ ਇਲਾਜ ਹੋ ਰਿਹਾ, 30-30 ਹਜ਼ਾਰ ਦੇ ਟੀਕੇ ਲੱਗ ਰਹੇ ਆ ਲੋਕਾਂ ਦੇ, ਥ੍ਰੋਮਬੋਲਾਈਜ਼ ਲੋਕਾਂ ਨੇ ਸੋਚਿਆ ਨਹੀਂ ਸੀਗਾ। ਤੇ ਹੈਲਥ ਸਰਵਿਸਿਜ਼ ਦੇ ਵਿੱਚ, ਐਜੂਕੇਸ਼ਨ ਦੇ ਵਿੱਚ ਔਰ ਜਿਹੜਾ ਲੋਕਾਂ ਨੂੰ ਸਿਵਿਕ ਕਮਿਊਨਿਟੀਜ਼ ਦੇ ਵਿੱਚ ਔਰ ਹੜ੍ਹਾਂ ਦੇ ਵਿੱਚ ਜੋ ਸਰਕਾਰ ਨੇ ਕੰਮ ਕੀਤਾ, ਉਹਦੀ ਐਪਰੀਸੀਏਸ਼ਨ ਹੈ ਲੋਕਾਂ ਦੇ ਵਿੱਚ and we are very confident ਕਿ ਅਸੀਂ ਇੱਕ ਡੀਸੈਂਟ ਮਾਰਜਨ।
ਬਟ ਡਾਕਟਰ ਸਾਹਿਬ, ਦੇਖਦੇ ਹੋ ਕਿ ਜਿਵੇਂ ਸੈਕਿੰਡ ਨੰਬਰ ਦੀ ਵੀ ਬਹੁਤ ਵੱਡੀ ਉੱਥੇ ਜੇ ਕਹੀਏ ਕਸ਼ਮਕਸ਼ ਸੀ ਤੇ ਕਿਉਂਕਿ 2027 ਨੂੰ ਲੈ ਕੇ ਪਾਰਟੀਆਂ ਜਿਵੇਂ ਤਿਆਰੀ 'ਚ ਨੇ, ਅਕਾਲੀ ਦਲ ਲੱਗਦਾ ਵੀ ਰੇਜ਼ ਕਰੇ?
ਇਹਦੇ ਵਿੱਚ ਨਾ ਜੀ ਜਿਹੜੀ ਲੜਾਈ ਸੀ ਉਹ ਮਤਲਬ ਬੜੇ ਲੈਵਲ ਤੇ, ਇੱਕ ਤਾਂ ਹੈਗੀ ਵੀ ਐਮਐਲਏ ਕੌਣ ਬਣੇਗਾ। ਇਹਦੇ ਵਿੱਚ ਮੀਡੀਆ ਵਾਲੇ ਵੀ ਕਹਿੰਦੇ ਸੀਗੇ, ਸਾਨੂੰ ਵੀ ਲੱਗਦਾ ਔਰ ਸੱਚਾਈ ਵੀ ਹੈ ਕਿ ਉਹ ਆਮ ਆਦਮੀ ਪਾਰਟੀ ਬਣ ਜਾਏਗੀ। ਦੂਜੇ ਲੈਵਲ ਤੇ ਲੜਾਈ ਇਹ ਸੀ ਵੀ ਦੂਜੇ ਨੰਬਰ ਤੇ ਕੌਣ ਆਏਗਾ। ਕਾਂਗਰਸ ਦੀ ਔਰ ਅਕਾਲੀ ਦਲ ਦੀ ਲੜਾਈ ਸੀ, ਅਸੀਂ ਦੂਜੇ ਨੰਬਰ ਤੇ ਆਣਾ। ਉਹ ਕਿਤੇ ਨਾ ਕਿਤੇ ਜਿਹੜੀ ਕਾਂਗਰਸ ਹੈ, ਜੋ ਉਹਨਾਂ ਨੇ ਜਿਸ ਤਰ੍ਹਾਂ ਉਹਨਾਂ ਨੇ ਬਿਹੇਵ ਕੀਤਾ ਇਲੈਕਸ਼ਨ 'ਚ, ਉਹਨਾਂ ਦੀ ਲੀਡਰਸ਼ਿਪ ਨੇ, ਉਹ ਪਛੜ ਗਏ ਲੱਗਦੇ ਆ।
ਤੇ ਤੀਜੇ ਲੈਵਲ ਤੇ ਲੜਾਈ ਸੀ ਵੀ ਅਕਾਲੀ ਦਲ ਦੋ ਆ, ਉਹਨਾਂ ਚੋਂ ਕਿਹੜਾ ਹੋਏਗਾ। ਚੌਥੇ ਲੈਵਲ ਤੇ ਲੜਾਈ ਇਹ ਸੀ ਵੀ ਬੀਜੇਪੀ ਵਾਲੇ ਸੀਗੇ ਵੀ ਅਸੀਂ ਕੋਈ ਬਹੁਤ ਉੱਥੇ ਮਾਰਕਾ ਮਾਰ ਕੇ ਦਿਖਾਵਾਂਗੇ। ਉਹਨਾਂ ਦੀ ਗੱਲ ਇੱਥੇ ਨਹੀਂ ਬਣੀ ਹੈ। ਉਹਨਾਂ ਨੇ ਜਿਹੜੀਆਂ ਉਹਨਾਂ ਦੇ ਵੈਸੇ ਕੋਈ ਉਹਨਾਂ ਨੂੰ ਆਪਾਂ ਅੰਡਰ ਐਸਟੀਮੇਟ ਨਹੀਂ ਕਰ ਸਕਦੇ, ਜਿਹੜੀ ਇਲੈਕਸ਼ਨ ਨੂੰ ਮੈਨੀਪੂਲੇਟ ਕਰਨਾ ਔਰ ਜਿਹੜਾ ਇਲੈਕਸ਼ਨ ਨੂੰ, ਡੈਮੋਕ੍ਰੇਸੀ ਨੂੰ ਸਬਵਰਟ ਕਰਨਾ ਔਰ ਉਹਨੂੰ ਮਤਲਬ ਸਿਰ ਭਾਰ ਕਰ ਦੇਣਾ ਉਹਨੂੰ, ਜਿਵੇਂ ਬਾਹਰੋਂ ਵੋਟਰਸ ਲਿਜਾ ਕੇ SIR ਕਰਕੇ 10-10 ਹਜ਼ਾਰ ਰੁਪਏ ਔਰਤਾਂ ਦੇ ਖਾਤੇ 'ਚ ਪਾ ਕੇ, ਉਹਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਹੈਗੇ ਆ ਉਹਨਾਂ ਦੇ ਜਿਹੜਾ ਆਲ ਇੰਡੀਆ ਪਰਮਿਟ ਵੋਟਰਸ ਹੈਗੇ ਜਿਹੜੇ ਉਹਨਾਂ ਦੇ, ਉਹ 50 ਲੱਖ ਵੋਟਰ ਬਾਹਰੋਂ ਖੱਬਿਓਂ ਸੱਜੋਂ ਲਿਜਾ ਕੇ ਉਹਨਾਂ ਨੇ ਤਕਰੀਬਨ ਪੜ੍ਹੇ ਲਿਖੇ ਬੰਦੇ ਜਿਹੜੇ ਆਰ ਕੇ ਸਿਨਹਾ ਵਰਗੇ ਹੈਗੇ ਆ, ਵੀ ਦਿੱਲੀ 'ਚ ਵੀ ਵੋਟ ਪਾਈ, ਇੱਥੇ ਵੀ ਪਾਈ, ਆਈ ਸਿੰਸੀਅਰਲੀ ਹੋਪ ਕਿ ਉਹ ਬੰਗਾਲ ਦੇ ਵਿੱਚ ਤੇ ਅਸਾਮ ਦੇ ਵਿੱਚ ਵੀ, ਕਿਉਂਕਿ ਉਹ ਕਹਿੰਦੇ ਲੀਗਲੀ ਮੈਂ ਠੀਕ ਹਾਂ। ਲੀਗਲੀ ਤਾਂ ਠੀਕ ਹੈ ਜੀ, ਤੁਸੀਂ ਇੱਕ ਥਾਂ ਤਾਂ ਵੋਟ ਕਟਾਈ, ਦੂਜੇ ਥਾਂ ਬਣਾ ਲਈ। ਉਹ ਜਿਹੜੇ ਆਲ ਇੰਡੀਆ ਪਰਮਿਟ ਵੋਟਰਸ ਇਹਨਾਂ ਨੇ ਬਣਾਤੇ ਆ, ਇਹਦੇ ਬਾਰੇ ਸਮਾਜ ਨੂੰ ਸੋਚਣਾ ਪਏਗਾ। ਜੇ ਇਲੈਕਸ਼ਨਾਂ ਇੱਦਾਂ ਹੀ ਜਿੱਤਣੀਆਂ ਕਿ ਇਹਨਾਂ ਨੇ 50 ਲੱਖ ਦਾ ਕੈਡਰ ਜਾਂ 2 ਕਰੋੜ ਦਾ ਕੈਡਰ ਬਣਾ ਲਿਆ ਜਿਨ੍ਹਾਂ ਨੇ ਆਲ ਇੰਡੀਆ ਵੋਟਰ ਹੈਗੇ ਆ, ਫਿਰ ਇਲੈਕਸ਼ਨ ਦਾ, ਡੈਮੋਕ੍ਰੇਸੀ ਦਾ ਕੋਈ ਮਤਲਬ ਨਹੀਂ ਰਹਿ ਜਾਏਗਾ। ਇਹਦੇ ਬਾਰੇ ਸਮਾਜ ਨੂੰ ਸੋਚਣਾ ਪਏਗਾ।
ਪੰਜਾਬ ਦੀ ਲੜਾਈ ਲੱਗਦਾ ਜੀ ਕਿ ਜੇ 2 ਨੰਬਰ ਦੀ ਲਾਇਆ ਜਾਵੇ ਤਾਂ ਅਕਾਲੀ ਦਲ ਆਮ ਆਦਮੀ ਪਾਰਟੀ 'ਚ ਰਹੇਗੀ ਜਾਂ ਕਾਂਗਰਸ ਵੀ ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਉਸ ਚੁਣੌਤੀ ਬਣੇਗੀ?
ਦੇਖੋ, ਮੈਨੂੰ ਲੱਗਦਾ ਵੀ ਕਾਂਗਰਸ ਪਛੜ ਰਹੀ ਹੈ ਔਰ ਕਾਂਗਰਸ ਹੁਣ ਨਹੀਂ ਪਛੜ ਰਹੀ ਹੈ, ਇਹ ਕੰਪੇਨ ਦੇ ਵਿੱਚ ਹੀ ਪਛੜ ਗਈ ਸੀ। They really messed it up. ਮਤਲਬ ਉਹਨਾਂ ਦੀ ਜਿਹੜੀ ਉਹਨਾਂ ਦੀ ਲੀਡਰਸ਼ਿਪ ਸੀ, ਉਹਨਾਂ ਨੇ ਜਲੂਸ ਕਢਾਤਾ ਪਾਰਟੀ ਦਾ ਤੇ ਉਹਨਾਂ ਨੇ ਆਪਣੇ ਪੈਰ ਤੇ ਕੁਹਾੜੇ ਮਾਰੇ ਉਹਨਾਂ ਨੇ। ਤੇ ਇਹਦੇ ਵਿੱਚ ਮੈਂ ਕਹੂੰਗਾ ਕਿ ਜਿਹੜੀ ਅਕਾਲੀ ਦਲ ਸੀ, ਉਹਨਾਂ ਨੇ ਇੱਕ ਸਪਿਰਿਟਡ ਫਾਈਟ ਦਿੱਤੀ ਹੈ, ਉਹਦਾ ਤੁਹਾਨੂੰ ਨਤੀਜਾ ਵੀ ਨਜ਼ਰ ਆ ਰਿਹਾ।
ਦੇ ਪਿੰਡ ਹੈਗੇ ਸੀਗੇ, ਅਸੀਂ ਬਣਾਏ ਸੀਗੇ, ਸਾਨੂੰ ਪਤਾ ਸੀਗਾ ਕਿ ਕਿਸ ਇਲਾਕੇ ਦੇ ਵਿੱਚ ਕਿਵੇਂ ਆ। ਕਈ ਵਾਰੀ ਕੁਝ ਰਾਊਂਡ ਜਿਹੜੇ ਨੇ, ਉਹਦੇ ਵਿੱਚ ਕੁਝ EVMs ਪਹਿਲਾਂ ਕੁਝ ਇਸ ਤਰ੍ਹਾਂ ਦੀਆਂ ਖੁੱਲਦੀਆਂ ਨੇ, ਕੁਝ ਇਸ ਤਰ੍ਹਾਂ ਹੋ ਜਾਂਦਾ ਹੈ, ਪਰ ਅਸੀਂ ਫੁੱਲੀ ਅਸ਼ੋਰਡ ਸੀਗੇ ਕਿ ਜਿੱਤ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਹੋਏਗੀ।
ਤਿੰਨ ਤਿੰਨ ਰਾਉਂਡ ਲਗਾਤਾਰ ਜਿਹੜੀ ਉਸ ਤੋਂ ਬਾਅਦ ਜਿਹੜੀ ਸ਼ੁਰੂਆਤ ਤਾਂ ਸੀ ਇੱਕ ਵਾਰ ਵੀ ਅਕਾਲੀ ਦਲ ਵੀ ਇੰਨੇ ਸਾਲਾਂ ਬਾਅਦ ਜਿਹੜੀ ਅੱਗੇ ਵਧੀ ਹੈ, ਤਾਂ ਉਹ ਵੀ ਇੱਕ ਅਕਾਲੀ ਦਲ ਨੂੰ ਕਿਵੇਂ ਸਮਝਦੇ ਤੁਸੀਂ ਇੱਥੇ?
ਦੇਖੋ ਤੁਸੀਂ 16 ਰਾਊਂਡ ਨੇ, 16 ਰਾਊਂਡ ਦੇ ਵਿੱਚੋਂ ਤੁਸੀਂ ਇੱਕ ਦੋ ਰਾਊਂਡ ਦੇ ਨਾਲ ਲਾ ਕੇ ਤੁਸੀਂ ਕੋਈ ਇਹੋ ਜਿਹਾ ਨਹੀਂ ਗੱਲ ਕਰ ਸਕਦੇ। ਐਜ਼ ਏ ਹੋਲ ਸਮੁੱਚੀ ਜਿਹੜੀ ਕਨਸਟੀਚੁਐਂਸੀ ਆ, ਉਹਦੀ ਵੋਟ ਨੂੰ ਦੇਖਣਾ ਹੁੰਦਾ ਔਰ ਅਸੀਂ ਪੂਰੀ ਤਰ੍ਹਾਂ ਸਾਨੂੰ ਯਕੀਨ ਸੀਗਾ ਕਿ ਸਾਡੀ ਪਾਰਟੀ ਆਮ ਆਦਮੀ ਪਾਰਟੀ ਵੱਡੀ ਲੀਡ ਇਸ ਜਿਮਨੀ ਚੋਣ ਦੇ ਵਿੱਚ।